PUBG 'ਚ ਤੁਹਾਡਾ ਜੀ ਆਇਆਂ ਨੂੰ, ਪਲੇਅਰਸ ਅਨਨੋਨਸ ਬੈਟਲਗਰਾਉਂਡ। ਓਏ, ਕਿੱਥੇ ਨੂੰ ਮੂੰਹ ਚੱਕਿਆ ਸਾਰਿਆਂ ਨੇ? ਪੋਚਿੰਕੀ ਪੋਚਿੰਕੀ। 100 ਖਿਡਾਰੀ ਇੱਕ ਟਾਪੂ ਤੇ ਇੱਕ ਖਾਲੀ ਹੱਥ ਪੈਰਾਸ਼ੂਟ ਤੇ ਉਤਰਦੇ ਹਨ। ਸਭ ਦਾ ਟੀਚਾ, ਜੇਕਰ ਤੁਸੀਂ 99 ਨੂੰ ਖਤਮ ਕਰਦੇ ਹੋ ਜਾਂ ਗਰੁੱਪ ਹੋ ਤਾਂ ਬਾਕੀ 96 ਨੂੰ ਮਾਰ ਦਿਓ। ਇਨਾਮ ਹੋ ਵਿਨਰ ਵਿਨਰ ਚਿਕਨ ਡਿਨਰ। ਪਹਿਲੀ ਵਾਰ ਵਾਇਸ ਚੈਟ ਇੱਕ ਖੇਡ ਦਾ ਇੱਕ ਅਹਿਮ ਹਿੱਸਾ ਬਣ ਗਿਆ ਹੈ, ਜਿਵੇਂ ਕਿ ਇੱਥੇ। ਇਹ ਟੀਮ ਦੇ ਮੈਂਬਰਾਂ ਨੂੰ ਗੱਲ ਕਰਨ ਦੀ ਆਗਿਆ ਦਿੰਦਾ ਹੈ, ਜੋ ਖੇਡ ਨੂੰ ਹੋਰ ਦਿਲਚਸਪ ਬਣਾਉਂਦਾ ਹੈ। PUBG ਖੇਡ ਇੱਕ ਜਾਪਾਨੀ ਫਿਲਮ ਬੈਟਲ ਰਾਯਲ ਤੋਂ ਪ੍ਰੇਰਿਤ ਹੈ, ਜਿਸ ਵਿੱਚ ਕੁਝ ਸਕੂਲੀ ਬੱਚਿਆਂ ਨੂੰ ਇੱਕ ਖਾਲੀ ਟਾਪੂ ਤੇ ਭੇਜਿਆ ਜਾਂਦਾ ਹੈ, ਜਿੱਥੇ ਵਿਜੇਤਾ ਬਾਕੀ ਸਾਰਿਆਂ ਨੂੰ ਮਾਰ ਦਿੰਦਾ ਹੈ। PUBG ਖੇਡ ਦੇ ਨਿਰਮਾਤਾ ਬ੍ਰੈਂਡਨ ਗ੍ਰੀਨ ਬ੍ਰਾਜ਼ੀਲ ਵਿੱਚ ਕਿਸੇ ਸਮੇਂ ਫੋਟੋਗ੍ਰਾਫਰ ਅਤੇ ਡੀਜੇ ਸਨ, ਜਿਨ੍ਹਾਂ ਨੂੰ ਆਰਮਾ ਅਤੇ ਡੇਜ਼ੀ ਵਰਗੇ ਖੇਡ ਖੇਡਣ ਦਾ ਬਾਹਲਾ ਸ਼ੌਕ ਸੀ। ਇਹਨਾਂ ਨਕਸ਼ਿਆਂ ਨੂੰ ਯਾਦ ਰੱਖਣਾ ਕਿੰਨਾ ਸੌਖਾ ਹੈ। ਕਾਸ਼ ਇਹ ਥੋੜ੍ਹੇ ਹੋਰ ਵੱਡੇ ਹੁੰਦੇ ਤਾਂ ਮੈਂ ਦੂਜੇ ਖਿਡਾਰੀ ਨੂੰ ਲੁਕ ਕੇ ਵਾਰ ਕਰ ਸਕਦਾ ਸੀ। ਫਿਰ ਉਸਨੇ ਵੈਬ ਡਿਜ਼ਾਈਨਿੰਗ ਸਿੱਖੀ, ਆਰਮਾ ਦੇ ਨਕਸ਼ੇ ਨੂੰ ਬਦਲਿਆ ਅਤੇ ਆਨਲਾਈਨ ਲਿਆਇਆ। ਪਰ ਸਿਰਫ ਇੱਕ ਵਾਰ ਸਿਰਫ 6 ਗੇਮਰਸ ਗੇਮਸ ਵਿੱਚ ਸ਼ਾਮਲ ਹੋ ਸਕਦੇ ਸਨ, ਇਸ ਲਈ ਲੋਕ ਆਪਣੇ ਨਕਸ਼ੇ ਤੇ ਖੇਡਣ ਲਈ ਦਿਨ ਦੀ ਉਡੀਕ ਕਰਦੇ ਸਨ। ਉਸ ਦੀ ਪ੍ਰਸਿੱਧੀ ਵੇਖ ਕੇ ਸੋਨੀ ਨੇ ਉਸ ਨੂੰ ਦੱਸਿਆ ਕਿ ਉਹ ਇੱਕ ਜ਼ੋਂਬੀ ਖੇਡ ਕਿੰਗ ਆਫ ਦਾ ਕਿਲ ਉਰਫ H1Z1 ਲਈ ਇੱਕ ਵੱਡਾ ਨਕਸ਼ਾ ਬਣਾਵੇ। ਪਰ ਦੱਖਣੀ ਕੋਰੀਆ ਦੇ ਚਾਂਗ ਹਾਨ ਕਿਮ ਨੇ ਇੱਕ ਪ੍ਰਸਤਾਵ ਗ੍ਰੀਨ ਨੂੰ ਕੀਤਾ ਜੋ ਉਹ ਇਨਕਾਰ ਨਾ ਕਰ ਸਕੇ। ਕਿਸੇ ਹੋਰ ਲਈ ਕੰਮ ਕਰਨ ਦੀ ਬਜਾਏ ਆਪਣਾ ਖੇਡ ਬਣਾਓ। ਮੈਂ ਤੁਹਾਨੂੰ ਡਿਵੈਲਪਰ ਟੀਮ ਦੇਵਾਂਗਾ ਅਤੇ ਸ਼੍ਰੇਸ਼ਠ ਨਿਯੰਤਰਣ ਨੂੰ ਪੂਰਾ ਕਰਾਂਗਾ। 2017 ਚ ਜਾਰੀ ਕੀਤਾ PUBG ਹੁਣ ਤੱਕ 10 ਕਰੋੜ ਲੋਕਾਂ ਨੇ ਡਾਊਨਲੋਡ ਕਰ ਲਿਆ ਹੈ। ਇਹ ਖੇਡ ਹਰ ਉਮਰ ਦੇ ਲੋਕਾਂ ਨੂੰ ਆਕਰਸ਼ਿਤ ਕਰਦਾ ਹੈ। ਯੂਥ ਵਿੱਚ ਕਾਊਂਟਰ ਸਟ੍ਰਾਈਕ ਅਤੇ ਵਾਈਸ ਸਿਟੀ ਵਰਗੀਆਂ ਖੇਡਾਂ ਖੇਡਣ ਵਾਲੇ ਨੌਜਵਾਨ ਨੂੰ ਉਸ ਸਮੇਂ ਦੀ ਯਾਦ ਦਿਵਾਉਂਦਾ ਹੈ। ਭਾਰਤ ਵਿੱਚ ਆਪਣੀ ਪ੍ਰਸਿੱਧੀ ਵੇਖ ਕੇ ਟੇਨਸੇਂਟ ਨੇ 50 ਲੱਖ ਰੁਪਏ ਦਾ ਇਨਾਮ ਦੇਣ ਦਾ ਇੰਤਜ਼ਾਮ ਕੀਤਾ, ਜਿਸ ਵਿੱਚ 1000 ਕਾਲਜਾਂ ਦੇ 2.5 ਲੱਖ ਲੋਕਾਂ ਨੇ ਆਪਣੇ ਨਾਂ ਭੇਜੇ। PUBG mobile campus championship 2018 ਵਿੱਚ ਕੁਆਲੀਫਾਈਂਗ ਗਰਾਊਂਡ ਦੇ 12 ਦਿਨ, ਜਿਸ ਤੋਂ ਬਾਅਦ ਫਾਈਨਲ ਵਿੱਚ 20 ਟੀਮਾਂ ਨੇ ਆਪਣੇ ਪ੍ਰਦਰਸ਼ਨ ਅਤੇ ਹੁਨਰ ਨੂੰ ਪੇਸ਼ ਕੀਤਾ। ਮੁੰਬਈ ਟੀਮ ਦ ਟੈਰੀਫਾਈਂਗ ਨਾਈਟਮੇਅਰਸ ਨੇ 5 ਵਿੱਚੋਂ 3 ਮੈਚ ਜਿੱਤੇ ਅਤੇ ਟਰਾਫੀ ਅਤੇ ਇਨਾਮੀ ਰਾਸ਼ੀ ਨੂੰ ਤੋੜ ਦਿੱਤਾ। ਕੀ ਸੀ ਟੀਮ ਕਪਤਾਨ ਸਕੀਆਪੁਰੀ ਦਾ ਰਾਜ਼? ਹਮਲਾਵਰ ਰਵੱਈਆ ਸਾਡੀ ਨੀਤੀ ਸੀ। ਇਸ ਸਾਲ ਇਨਾਮ ਨੂੰ ਦੁੱਗਣਾ ਕੀਤਾ ਗਿਆ ਹੈ, 50 ਲੱਖ ਤੋਂ 1 ਕਰੋੜ, ਅਤੇ ਹੁਣ ਸਿਰਫ ਕਾਲਜ ਹੀ ਨਹੀਂ ਪਰ ਸਾਰੇ ਲੋਕ ਇਸ ਨੂੰ ਖੇਡ ਸਕਣਗੇ। ਸਕੀਆ ਤੇ ਟੀਮ ਫਾਈਨਲ ਲਈ ਦੁਬਈ ਚਲੀ ਗਈ, ਜਿੱਥੇ 60 ਮਿਲੀਅਨ ਆਨਲਾਈਨ ਦਰਸ਼ਕਾਂ ਨੇ ਉਹਨਾਂ ਨੂੰ 20 ਟੀਮਾਂ ਵਿੱਚੋਂ 16ਵਾਂ ਪ੍ਰਾਪਤ ਕਰਨ ਦਾ ਮੌਕਾ ਦਿੱਤਾ। ਕਿਸੇ ਵੀ ਹੋਰ ਖੇਡ ਦੀ ਤਰ੍ਹਾਂ ਈ-ਸਪੋਰਟਸ ਨੂੰ ਅਭਿਆਸ, ਸਿਖਲਾਈ, ਟੀਮ ਸੰਤੁਲਨ, ਸੰਚਾਰ, ਹੱਥ ਅਤੇ ਅੱਖ ਦੀ ਤੇਜ਼ੀ ਅਤੇ ਰਣਨੀਤਿਕ ਸੋਚ ਦੀ ਲੋੜ ਹੁੰਦੀ ਹੈ।
2019 ਚੈਂਪੀਅਨਸ਼ਿਪਾਂ ਲਈ 2000 ਟੀਮਾਂ, ਹਰ ਇੱਕ ਟੀਮ ਦੇ 4 ਮੈਂਬਰ ਐਰੰਗਲ ਮੈਪ ਵਿੱਚ 15 ਮੈਚ ਖੇਡ ਗਏ, ਜਿਨ੍ਹਾਂ ਵਿੱਚੋਂ 10 ਵਧੀਆ ਸਕੋਰਰਾਂ ਨੂੰ ਆਨਲਾਈਨ ਪਲੇਆਫ ਲਈ ਚੁਣਿਆ ਗਿਆ ਸੀ। ਭਾਰਤ ਵਿੱਚ ਆਨਲਾਈਨ ਗੇਮਿੰਗ 2000 ਦੇ ਦਹਾਕੇ ਵਿੱਚ ਕੰਸੋਲ ਅਤੇ PC ਕੰਪਿਊਟਰਾਂ ਤੋਂ ਸ਼ੁਰੂ ਹੋਈ। 1996 ਵਿੱਚ 64 ਬਿਟ ਗ੍ਰਾਫਿਕਸ ਅਤੇ 2D ਖੇਡਾਂ ਜਿਵੇਂ ਕਿ ਮਾਰੀਓ ਅਤੇ ਜ਼ੈਲਡਾ ਸੀਰੀਜ਼ ਨਾਲ ਨਿੰਟੈਂਡੋ ਆਇਆ ਸੀ। ਮਿਲੇਨੀਅਮ 2000 ਵਿੱਚ ਸੋਨੀ ਪਲੇਸਟੇਸ਼ਨ 2 ਵਿੱਚ 128 ਬਿਟਸ ਅਤੇ DVD technology ਸੀ, ਜਿਸ ਦੀ ਗ੍ਰਾਫਿਕਸ ਕੰਪਿਊਟਰਾਂ ਤੋਂ ਉੱਤਮ ਸੀ। PS2 ਵਿੱਚ ਗ੍ਰੈਂਡ ਥੈਫਟ ਆਟੋ ਬਹੁਤ ਪ੍ਰਸਿੱਧ ਹੋ ਗਈ। ਇੱਕ ਸਾਲ ਬਾਅਦ 2001 ਵਿੱਚ Xbox ਵਿੱਚ ਐਥਰਨੈਟ ਪੋਰਟ ਟੈਕਨੋਲੋਜੀ ਅਤੇ 8 GB HDD ਸੀ। ਹੇਲੋ ਕੰਬੈਟ ਇਵੋਲਵਡ ਗੇਮ ਇੱਕ ਹਿੱਟ ਸੀ। 5 ਸਾਲ ਬਾਅਦ 2006 ਨਿੰਟੈਂਡੋ ਵੀ ਨੇ ਕਿਰਿਆਸ਼ੀਲ ਅਤੇ ਬਾਹਰੀ ਲੋਕਾਂ ਨੂੰ ਆਕਰਸ਼ਿਤ ਕੀਤਾ, ਜੋ ਆਮ ਤੌਰ ਤੇ ਆਪਣੇ ਆਪ ਨੂੰ ਗੇਮਰਸ ਨਹੀਂ ਮੰਨਦੇ ਸਨ। ਜਦੋਂ ਫਾਰਮਵਿਲ 2 ਗੇਮ ਨੂੰ 2009 ਵਿੱਚ ਫੇਸਬੁੱਕ ਤੇ ਰਿਲੀਜ਼ ਕੀਤਾ ਗਿਆ ਸੀ, ਗੇਮਿੰਗ ਫੇਰ ਆਮ ਲੋਕਾਂ ਤੱਕ ਪਹੁੰਚ ਗਈ। ਮਾਫੀਆ ਜੰਗ ਦੇ ਬਾਅਦ ਲੱਖਾਂ ਲੋਕ ਆਨਲਾਈਨ ਗੇਮਾਂ ਖੇਡਣੀਆਂ ਸ਼ੁਰੂ ਕਰ ਗਏ। ਪਰ ਭਾਰਤ ਵਿੱਚ ਆਉਣ ਤੋਂ ਪਹਿਲਾਂ ਇੱਕ ਖੇਲ ਪ੍ਰਸਿੱਧ ਹੋ ਗਿਆ ਸੀ। ਇਹ ਪੋਕੇਮੋਨ ਗੋ, ਇੱਕ ਔਗਮੈਂਟਡ ਰਿਐਲਿਟੀ ਜੋ 2016 ਵਿੱਚ ਆਈ ਸੀ, ਸੰਸਾਰ ਭਰ ਵਿੱਚ 10 ਕਰੋੜ ਵਾਰ ਡਾਊਨਲੋਡ ਕੀਤੀ ਗਈ ਸੀ। ਇਸ ਤੇ ਬਿਸਬੋ ਦੀ ਕਹਾਣੀ ਵੇਖੋ। ਹੁਣ 2019 ਇਹ ਸਮਾਰਟਫੋਨ ਗੇਮਾਂ ਦਾ ਮੌਜੂਦਾ ਸਮਾਂ ਹੈ। ਹੁਣ ਚੜ੍ਹਾਈ ਤੇ ਹਨ ਫੋਰਟਨਾਈਟ ਅਤੇ PUBG। Mobile gaming Asus, Nubia ਅਤੇ Xiaomi ਨੇ ਭਵਿੱਖ ਨੂੰ ਦੇਖਦੇ ਹੋਏ ਆਪਣੇ ਯੰਤਰ ਨੂੰ ਫੋਨ ਘੱਟ, ਗੇਮਿੰਗ ਡਿਵਾਈਸ ਵਾਂਗ ਜ਼ਿਆਦਾ ਪੇਸ਼ ਕੀਤਾ। ਐਪਲ ਸੈਮਸੰਗ ਵਾਸਤੇ ਚੁਣੌਤੀਪੂਰਨ ਸਮਾਂ ਬਣਾ ਰਹੇ ਹਨ। ਵੱਡੀ ਬੈਟਰੀ, ਫਾਸਟ ਪ੍ਰੋਸੈਸਰ, ਬਿਹਤਰ ਕੂਲਿੰਗ ਪ੍ਰਣਾਲੀ। ਸੰਸਾਰ ਦੇ ਖੇਡ ਉਦਯੋਗ ਨੇ 2017 ਵਿੱਚ 108 ਬਿਲੀਅਨ ਡਾਲਰ ਦੀ ਕਮਾਈ ਕੀਤੀ, ਪਰ ਭਾਰਤੀ ਮਾਰਕੀਟ 890 ਮਿਲੀਅਨ ਦੇ ਨਾਲ ਇਸ ਦੇ ਸ਼ੇਅਰ ਦਾ 1% ਵੀ ਨਹੀਂ ਬਣ ਸਕਿਆ। ਇਹ ਹੁਣ ਬਦਲ ਰਿਹਾ ਹੈ। 2022 ਹੈਂਗਜ਼ੂ ਚੀਨ ਵਿੱਚ ਏਸ਼ੀਆਈ ਖੇਡਾਂ 'ਚ ਮੁਕਾਬਲੇ ਵਾਲੇ ਵੀਡੀਓ ਗੇਮਾਂ ਨੂੰ ਇੱਕ ਮੈਡਲ ਪ੍ਰੋਗਰਾਮ ਵਿੱਚ ਸ਼ਾਮਿਲ ਕੀਤਾ ਜਾਵੇਗਾ ਅਤੇ ਸ਼ਾਇਦ 2024 ਵਿੱਚ ਪੈਰਿਸ ਓਲੰਪਿਕ ਵਿੱਚ। ਇਹ ਸੰਭਵ ਹੈ ਕਿ ਤੁਸੀਂ ਇਹਨਾਂ ਨੂੰ ਕਾਊਂਟਰ ਸਟ੍ਰਾਈਕ ਮੁਕਾਬਲੇ ਵਿੱਚ ਮਿਲੇ ਹੋ। ਬਰਟਿਲ ਬੇਰਾਬੈਂਗ, ਇੰਗਲੈਂਡ 81, ਵਾਂਜਾ ਨਿਟਿੰਗ ਨਾਈਟ, ਗੋ ਦੈਂਗ 63, ਮੋਨਿਕਾ ਟੀਨਸਲੇਅਰ, ਈਡਨ ਫੋਰਸ 62, AB ਬਰਡੀ ਡੈਕਬੋਰਗ 75, ਓਵਿੰਦ ਵਿੰਡੀ ਟੋਵਰੁਡ 75। ਇਹਨਾਂ ਕੋਲ ਬਹੁਤਾ ਸਮਾਂ ਹੈ ਸਮਾਂ ਖਰਾਬ ਕਰਨ ਨੂੰ। ਜਿਵੇਂ ਕਿ ਹਰ ਜਗ੍ਹਾ ਹੈ, ਅਮਰੀਕੀ ਚੀਨ ਦੁਸ਼ਮਣੀ ਵੀ ਇੱਥੇ ਜਿਉਂਦੀ ਹੈ। ਦੋਨੋਂ ਪੁਰਸਕਾਰ ਜੇਤੂ ਗੇਮਜ਼ ਨੂੰ ਸਕਾਲਰਸ਼ਿਪ ਮੁਹੱਈਆ ਹੈ, ਜਦ ਕਿ ਚੀਨ ਨੇ ਰਾਸ਼ਟਰੀ ਪਾਠਕ੍ਰਮ ਲਈ ਈ-ਸਪੋਰਟਸ ਵੀ ਸ਼ਾਮਲ ਕੀਤੀ ਹੈ। ਪਰ ਵੀਡੀਓ ਗੇਮਸ ਮਾਪਿਆਂ ਲਈ ਚਿੰਤਾ ਦਾ ਵਿਸ਼ਾ ਹਨ।
ਮੇਰੇ ਬੱਚੇ ਨੂੰ ਪੜ੍ਹਾਈ, ਖੇਡ, ਪਰਿਵਾਰ ਅਤੇ ਮਿੱਤਰਾਂ ਵੱਲ ਵਧੇਰਾ ਧਿਆਨ ਦੇਣਾ ਚਾਹੀਦਾ ਹੈ।
ਅਫਵਾਹਾਂ ਦਾ ਕਹਿਣਾ ਹੈ ਕਿ ਚੀਨੀ ਸਰਕਾਰ ਨੇ ਖੂਨ, ਸਖਤੀ ਅਤੇ ਗੜਬੜ ਦੇ ਮੁੱਦੇ ਕਾਰਨ PUBG ਅਤੇ ਫੋਰਟਨਾਈਟ ਸਮੇਤ 20 ਗੇਮਾਂ ਤੇ ਪਾਬੰਦੀ ਲਾਈ ਹੈ। ਮਾਇਓਪੀਆ ਦੀ ਬਿਮਾਰੀ, ਜਿਸ ਵਿੱਚ ਦੂਰ ਦੀਆਂ ਚੀਜ਼ਾਂ ਨਹੀਂ ਦਿਖਾਈ ਦਿੰਦੀਆਂ ਹਨ, ਚੀਨ ਵਿੱਚ ਵੱਧ ਰਹੀ ਹੈ ਅਤੇ 2020 ਤੱਕ ਅੱਧੇ ਆਬਾਦੀ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ। ਇਸ ਨਾਲ ਨਜਿੱਠਣ ਲਈ ਟੇਨਸੇਂਟ ਨੇ ਨੌਜਵਾਨਾਂ ਤੇ ਕੁਝ ਪਾਬੰਦੀਆਂ ਲਾਈਆਂ ਹਨ। 12 ਸਾਲ ਤੋਂ ਘੱਟ ਉਮਰ ਦੇ ਖਿਡਾਰੀ ਪ੍ਰਤੀ ਦਿਨ ਸਿਰਫ 1 ਘੰਟਾ ਖੇਡ ਸਕਦੇ ਹਨ ਅਤੇ ਉਹ ਸਵੇਰੇ 9 ਵਜੇ ਤੋਂ 8 ਵਜੇ ਦੇ ਵਿਚਕਾਰ ਨਹੀਂ ਹੈ। 13 ਤੋਂ 18 ਸਾਲ ਦੀ ਉਮਰ ਦੇ ਬੱਚਿਆਂ ਨੂੰ ਸਿਰਫ 2 ਘੰਟੇ ਖੇਡਣ ਦੀ ਆਗਿਆ ਦਿੱਤੀ ਗਈ ਹੈ। ਖੇਡ ਦਾ ਨਸ਼ਾ ਅਸਲ ਦੁਨੀਆ ਤੋਂ ਮੁੜਨ ਦਾ ਰਸਤਾ ਹੋ ਸਕਦੀ ਹੈ। ਇਹ ਡਾਕਟਰ ਬ੍ਰੈਂਟ ਕੋਨਾਰਡ ਆਪਣੀ ਕਿਤਾਬ ਵਿੱਚ ਕਲੀਨਿਕਲ ਸਾਈਕੋਲੋਜਿਸਟ ਵਿੱਚ ਕਹਿੰਦਾ ਹੈ। ਗੇਮਿੰਗ ਨੂੰ ਅਜੇ ਇੱਕ ਮਨੋਵਿਗਿਆਨਿਕ ਅਸੰਤੁਲਨ ਨਹੀਂ ਮੰਨਿਆ ਜਾਂਦਾ ਹੈ, ਪਰ ਇਹ ਆਸਾਨੀ ਨਾਲ ਇੱਕ ਵਰਚੁਅਲ ਸੰਸਾਰ ਵਿੱਚ ਬੱਚਿਆਂ ਨੂੰ ਅਸਲੀਅਤ ਤੋਂ ਦੂਰ ਰੱਖਣ ਦੇ ਸਮਰੱਥ ਹੈ। ਲਾਈਫ ਸਿਓਂਗ ਹਿਊਨ ਦੱਖਣੀ ਕੋਰੀਆ ਵਿੱਚ ਇੱਕ ਮਸ਼ਹੂਰ ਖਿਡਾਰੀ ਹੈ। ਉਸ ਨੂੰ ਦੋ ਮੈਚਾਂ ਨੂੰ ਫਿਕਸ ਕਰਨ ਲਈ ਜੀਵਨ ਲੰਬੇ ਪਾਬੰਦੀਆਂ ਦਿੱਤੀਆਂ ਗਈਆਂ ਹਨ। ਭਵਿੱਖ ਦੇ ਗੇਮਜ਼ ਵਰਚੁਅਲ ਰਿਐਲਿਟੀ ਹੋਣਗੇ। ਓਕੂਲਸ VR, ਜਿਸ ਨੂੰ ਹੁਣ ਫੇਸਬੁੱਕ ਨੇ ਖਰੀਦਿਆ ਹੈ, ਇਹੋ ਜਿਹੇ ਗੇਮ ਤੇ ਕੰਮ ਕਰ ਰਿਹਾ ਹੈ। ਇੰਟੈਲ ਦੇ ਰੀਅਲ ਸੈਂਸ 3D ਕੈਮਰੇ ਗੇਮਰ ਦੇ ਚਿਹਰੇ 'ਚ 78 ਵੱਖ-ਵੱਖ ਅੰਕ ਲੱਭਦੇ ਹਨ। ਜੇ ਤੁਹਾਡਾ ਚਿਹਰਾ ਨਿਰਾਸ਼ਾਜਨਕ ਲੱਗਦਾ ਹੈ, ਤਾਂ ਇਹ ਤੁਹਾਡੇ ਲਈ ਖੇਡ ਨੂੰ ਆਸਾਨ ਬਣਾ ਦਿੰਦਾ ਹੈ। ਇਸ ਤੋਂ ਤੁਸੀਂ ਕਲਪਨਾ ਕਰ ਸਕਦੇ ਹੋ ਕਿ ਭਾਰਤ ਵਿੱਚ PUBG ਕਿੰਨੀ ਚੜ੍ਹਾਈ ਕਰ ਚੁੱਕਿਆ ਹੈ। ਦੇਖੋ ਸਾਡੇ 68 ਸਾਲ ਦੇ ਪ੍ਰਧਾਨ ਮੰਤਰੀ ਨੇ ਕੀ ਕਿਹਾ।
ਔਨਲਾਈਨ ਗੇਮ ਮੇਰੇ ਬੱਚੇ ਨੂੰ ਭਟਕਾ ਰਿਹਾ ਹੈ।
ਇਹ PUBG ਵਾਲਾ ਹੈ ਕਿ ਪਰ ਇਸ ਦੇ ਪਿੱਛੇ ਉਹਨਾਂ ਦੀ ਸੋਚ ਹੋਰ ਗੰਭੀਰ ਹੈ। ਇਹ ਵੀ ਇੱਕ ਸਮੱਸਿਆ ਹੈ ਅਤੇ ਇਹ ਚੰਗੀ ਗੱਲ ਵੀ ਹੈ। ਸਾਡੇ ਬੱਚਿਆਂ ਨੂੰ ਟੈਕਨੋਲੋਜੀ ਤੋਂ ਦੂਰ ਨਹੀਂ ਰੱਖਿਆ ਜਾਣਾ ਚਾਹੀਦਾ, ਨਹੀਂ ਤਾਂ ਉਹ ਪਿੱਛੇ ਰਹਿ ਜਾਣਗੇ। ਅਸੀਂ ਇਸ ਤੱਥ ਨਾਲ ਸਹਿਮਤ ਹਾਂ। ਬਿਸਬੋ ਦੀ ਸ਼ਾਇਰੀ। PUBG ਨੇ ਦੁਨੀਆ ਭਰ 'ਚ ਪਾਏ ਪਟਾਕੇ, ਇਹੋ ਜਿਹਾ ਖੇਡ ਦੂਜਾ ਕੋਈ ਨਾ, ਲੰਘ ਚੱਲੇ ਦਹਾਕੇ। ਆਪਣੀ ਅੱਖਾਂ ਨੂੰ ਸਾਂਭ ਮਿੱਤਰਾ, ਦੇਖਣੀ ਦੁਨੀਆ ਬਥੇਰੀ, ਖੇਡ ਖੇਡ ਕੇ ਅੱਖਾਂ ਹੀ ਨਹੀਂ, ਭਵਿੱਖ ਵਾਲੀ ਵੀ ਸਾਂਭ ਲਵੀਂ ਹਨੇਰੀ। ਕੀ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ? ਤਾਂ ਸਬਸਕ੍ਰਾਈਬ ਕਰੋ bisbo punjabi, ਸਾਈਡ ਤੇ ਬੈਲ ਆਈਕਨ ਨੂੰ ਦਬਣਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਮਿਲ ਸਕਣ ਸਾਡੇ ਸਾਰੇ ਲੇਟੈਸਟ ਵੀਡੀਓ ਸਭ ਤੋਂ ਪਹਿਲਾਂ। ਧੰਨਵਾਦ।